ਸਭ ਤੋਂ ਪਹਿਲਾਂ PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀਐਸ ਟੈਟ ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਸਮੇਂ-ਸਮੇਂ ਤੇ ਮਿਲਦੀ ਰਹਿੰਦੀ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਹਰ ਇੱਕ ਅਪਡੇਟ ਤੁਹਾਨੂੰ ਇਸ ਚੈਨਲ ਦੇ ਉੱਪਰ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਸੋ ਸਭ ਤੋਂ ਪਹਿਲਾਂ ਆਪਾਂ ਇੱਕ ਦਿਨ ਪਹਿਲਾਂ ਵੀ ਵੀਡੀਓ ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਸੀ ਕਿ ਸਭ ਤੋਂ ਪਹਿਲਾਂ ਮੈਂ ਕਹਿੰਦਾ ਵੀ ਤੁਸੀਂ ਉਹ ਵੀਡੀਓ ਦੇਖੋ, ਉਸ ਤੋਂ ਬਾਅਦ ਆਪਾਂ ਅਗਲੀ ਚਰਚਾ ਕਰਦੇ ਹਾਂ। ਅੱਜ ਦੀ ਵੀਡੀਓ NTT ਦੀਆਂ ਪੋਸਟਾਂ 8393, ਜਿਹੜੀ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਆਈਆਂ ਸੀਗੀਆਂ, ਉਹ ਵੈਲਿਡ ਹੈਗੀ ਹੈ, ਉਹਦੇ ਵਿੱਚ ਕੀ ਵੈਲਿਡ ਹੈ, 1 ਈਅਰ ਵਾਲਾ NTT diploma ਜਿਹੜਾ DEC ਯਾਨੀ ਕਿ ਡਿਪਲੋਮਾ ਇਨ ਅਰਲੀ ਚਾਈਲਡਹੁੱਡ ਜਿਹੜਾ ਕਰਾਇਆ ਜਾਂਦਾ 1 ਈਅਰ ਦਾ ਇਗਨੋ ਤੋਂ, ਉਹ ਵੈਲਿਡ ਹੈ ਜਾਂ ਨਹੀਂ ਵੈਲਿਡ ਹੈ, ਸਾਰੀ ਗੱਲਬਾਤ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਔਰ ਕਦੋਂ ਆਉਣਗੀਆਂ ਪੋਸਟਾਂ, ਸਭ ਤੋਂ ਵੱਡਾ ਸਵਾਲ ਤੁਹਾਡਾ ਜਿਹੜਾ ਮੇਨ ਇਹ ਰਹਿੰਦਾ, ਆਪਾਂ ਉਹਦੇ ਬਾਰੇ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੋ ਜਿਸ ਦੇ ਵਿੱਚ ਪੀਐਸ ਟੈਟ ਤੇ ਆਉਣ ਵਾਲੀ ਵੈਕੈਂਸੀਜ਼ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਉਹ ਕੀਤੀ ਕਿਹਨਾਂ ਵੱਲੋਂ ਗਈ ਹੈ? ਮਾਣਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ EM ਸਾਹਿਬ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ। ਬਿਆਨ ਕੀ ਦਿੱਤਾ ਗਿਆ ਸੀਗਾ? 5 ਸਤੰਬਰ 2023 ਨੂੰ, 5 ਸਤੰਬਰ 2023 ਨੂੰ ਡੇਟ ਮੈਂ ਲਿਖ ਰਿਹਾ, 5 ਸਤੰਬਰ 2023, ਯਾਨੀ ਕਿ ਟੀਚਰ ਡੇ ਵਾਲੇ ਦਿਨ, ਟੀਚਰ ਡੇ ਵਾਲੇ ਦਿਨ ਇੱਕ ਸਭ ਤੋਂ ਵੱਡਾ ਝੂਠ ਮਾਰਿਆ। ਉਹ ਕੀ ਮਾਰਿਆ, ਤੁਸੀਂ ਆਪਦੇ ਜ਼ੁਬਾਨੀ ਸੁਣੋ, ਆਪਦੇ ਕੰਨਾਂ ਨਾਲ ਸੁਣੋ ਕਿ ਉਹਨਾਂ ਨੇ ਕੀ ਕਿਹਾ ਸੀਗਾ।
ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ। ਜਿਨ੍ਹਾਂ ਤੋਂ ਮੌਕੇ ਖੁੰਝ ਗਏ, ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰੇਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ। ਜਿਨ੍ਹਾਂ ਤੋਂ ਮੌਕੇ ਖੁੰਝ ਗਏ, ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰੇਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਤਾਂ ਬਹੁਤ ਜਲਦੀ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਦੇ ਮੁਤਾਬਿਕ ਅਸੀਂ ਇੱਕ ਕੈਲੰਡਰ ਬਣਾ ਦਾਂਗੇ ਕਿ ਇਦੋਂ ਟੈਟ ਦਾ ਪੇਪਰ ਹੋਇਆ ਕਰੂਗਾ, ਇਦੋਂ ਇਹ ਭਰਤੀ ਆਊਗੀ ਅਗਲੇ 3-4 ਸਾਲਾਂ ਦਾ, ਤਾਂ ਕਿ ਬੱਚਿਆਂ ਨੂੰ ਪਤਾ ਹੋ।
ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਸੁਣ ਲਿਆ ਹੋਵੇਗਾ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਅਸੀਂ ਬਹੁਤ ਜਲਦੀ ਜਿਹੜਾ ਹੈ ਟੈਟ ਦੇ ਜਿਹੜਾ ਪੇਪਰ ਹੈ ਉਹਦਾ ਕੈਲੰਡਰ ਔਰ ਆਉਣ ਵਾਲੀਆਂ ਵੈਕੈਂਸੀਜ਼ ਉਹਨਾਂ ਦਾ ਕੈਲੰਡਰ ਜਿਹੜਾ ਹੈ ਉਹ ਅਸੀਂ ਦੇਵਾਂਗੇ, ਪਰ ਜਿਹੜਾ ਕਿ ਫਿਲਹਾਲ ਦੇ ਵਿੱਚ ਕੋਈ ਜਾਰੀ ਤਾਂ ਨਹੀਂ ਹੋਇਆ।
ਜਿਨ੍ਹਾਂ ਤੋਂ ਮੌਕੇ ਖੁੰਝ ਗਏ, ਉਹਨਾਂ ਨੂੰ ਵੀ ਮੌਕੇ ਮਿਲਣਗੇ, ਓਵਰੇਜ ਹੋ ਗਏ, ਬਹੁਤ ਸਾਰੇ ਕਾਰਨ। ਐਦਾਂ ਹੀ ਤਾਂ ਬਹੁਤ ਜਲਦੀ
ਤਾਂ ਬਹੁਤ ਵੱਡਾ ਮੈਂ ਕਹਿੰਦਾ ਵੀ ਫਰੋਡ ਹੈ ਇਸ ਚੀਜ਼ ਦੇ ਵਿੱਚ ਕਿ ਜਿਹੜਾ ਉਹਨਾਂ ਨੇ ਕੋਈ ਪੁਸ਼ਟੀ ਨਹੀਂ ਦਿੱਤੀ। ਤਾਂ ਆਪਾਂ ਮੇਨ ਮੁੱਦੇ ਦੇ ਉੱਪਰ ਚੱਲਦੇ ਹਾਂ। ਤੁਹਾਡਾ ਸਵਾਲ ਸੀਗਾ ਸਭ ਤੋਂ ਵੱਡਾ, NTT ਦਾ ਕੁਆਲੀਫਿਕੇਸ਼ਨ ਕੀ ਹੋਏਗੀ? ਮੈਂ ਪਹਿਲਾਂ ਵੀ ਇੱਕ ਵੀਡੀਓ ਇਸ ਚੀਜ਼ ਦੇ ਉੱਪਰ ਬਣਾਈ ਹੋਈ ਹੈ, ਤਾਂ ਅੱਜ ਦੁਬਾਰਾ ਫਿਰ ਤੋਂ ਇੱਕ ਵਾਰ ਨਜ਼ਰ ਮਾਰ ਲੈਂਦੇ ਆਪਾਂ। ਇਸ ਲਾਈਨ ਨੂੰ ਮੇਨ ਜਿਹੜਾ ਹੈ ਤੁਸੀਂ ਦੇਖਣਾ ਹੈ, diploma or certificate in nursery teacher education program of during not less than 1 year or any other course which is equivalent thereto, ਯਾਨੀ ਕਿ ਜਿਹੜਾ ਕਿ ਟੀਚਿੰਗ ਵਿੰਗ ਦੇ ਜਿਵੇਂ ਕਿ ਕੋਰਸ ਹੁੰਦਾ ਹੈ, ਉਹਦੇ ਬਰਾਬਰ ਦਾ ਕੋਰਸ ਹੋਵੇ। ਠੀਕ ਹੈ ਜੀ। ਜਿਵੇਂ ਹੁਣ ETT ਹੋ ਗਿਆ, ਇਹ ਟੀਚਿੰਗ ਵਾਲਾ ਹੈ, ਪਰ ਇਹ ਟੀਚਿੰਗ ਵਾਲਾ ਵੈਲਿਡ ਨਹੀਂ ਹੋਏਗਾ ਇਸ ਦੇ ਵਿੱਚ। ਮੇਰੇ ਕਹਿਣ ਦਾ ਮਤਲਬ ਹੈ ਕਿ ਟੀਚਰ ਦੇ ਰਿਲੇਟਡ ਜਿਹੜਾ ਡਿਪਲੋਮਾ ਹੋਏਗਾ ਨਰਸਰੀ ਟੀਚਰ ਟ੍ਰੇਨਿੰਗ ਦਾ, ਨਰਸਰੀ ਟੀਚਰ ਐਜੂਕੇਸ਼ਨ ਪ੍ਰੋਗਰਾਮ, ਇੱਕ ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ, ਉਹ ਵੈਲਿਡ ਹੋਏਗਾ। ਔਰ ਇਹਨਾਂ ਨੇ ਪਹਿਲੀ ਕੁਆਲੀਫਿਕੇਸ਼ਨ ਕੀ ਮੰਗੀ ਹੈ? ਪਲੱਸ 2 ਦਾ, ਜਿਹੜਾ ਕਿ senior secondary school class 12 certificate intermediate or equivalent from recognized board of institution which at least 45% marks, ਯਾਨੀ ਕਿ ਪਲੱਸ 2 ਦੇ ਵਿੱਚੋਂ ਘੱਟੋ ਘੱਟ 45% ਮਾਰਕਸ ਹੋਣੇ ਚਾਹੀਦੇ ਨੇ। ਇਸ ਤੋਂ ਘੱਟ ਨਹੀਂ ਹੋਣੇ ਚਾਹੀਦੇ, ਇਸ ਤੋਂ ਵੱਧ ਹੋਣੇ ਚਾਹੀਦੇ ਨੇ। ਠੀਕ ਹੈ, ਇਹ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਸੀ। ਇਹ ਨੋਟੀਫਿਕੇਸ਼ਨ ਕਿਹੜਾ? ਹੁਣ ਇਹ ਹੁਣ ਵਾਲਾ ਨੋਟੀਫਿਕੇਸ਼ਨ ਨਹੀਂ ਹੈ, ਤੁਸੀਂ ਕਿਤੇ ਫਿਰ ਕਹੋ ਕਿ NTT ਦਾ ਕਿਤੇ ਉਹ ਆ ਗਿਆ ਨੋਟੀਫਿਕੇਸ਼ਨ। ਸਾਰੀ ਵਿਚਾਰ ਚਰਚਾ ਕਰਾਂਗੇ ਕਿ NTT ਦਾ ਨੋਟੀਫਿਕੇਸ਼ਨ ਕਦੋਂ ਆ ਰਿਹਾ। ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗਾ। ਸਭ ਤੋਂ ਪਹਿਲਾਂ ਤੁਸੀਂ ਮੇਨ ਮੁੱਦੇ ਤੇ ਆਓ, ਜਿਹੜਾ ਮੇਨ ਮੁੱਦਾ ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ। ਠੀਕ ਹੈ, ਤੁਸੀਂ ਸਕਰੀਨ ਦੇ ਉੱਪਰ ਇੱਕ ਮਿੰਟ ਦੇਖਿਓ, 8393 ਦਾ ਇਹ ਵਾਲਾ ਨੋਟੀਫਿਕੇਸ਼ਨ ਹੈ। 8393 ਪੋਸਟਾਂ ਜਿਹੜੀਆਂ ਆਈਆਂ ਸੀ NTT ਦੀਆਂ, ਉਹਦਾ ਇਹ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਿਹਾ ਮੈਂ। ਠੀਕ ਹੈ ਜੀ, ਚਲੋ ਹੁਣ ਆਪਾਂ ਮੇਨ ਮੁੱਦੇ ਤੇ ਆ ਜਾਈਏ। ਹੁਣ ਇਸ ਦੇ ਨਾਲ ਹੀ ਇੱਕ ਚੀਜ਼ ਹੋਰ ਗੌਰ ਕਰਨ ਵਾਲੀ ਹੈ। ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਲਿਖਿਆ ਹੋਇਆ ਹੈ ETT union. ETT union ਕਿਉਂ ਲਿਖਿਆ ਹੋਇਆ ਹੈ? ਹੁਣ ਇੱਕ ਚੀਜ਼ ਦੇਖੋ, ਸਭ ਤੋਂ ਪਹਿਲਾਂ ਮੈਂ ਇੱਥੇ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇ ਦਿਆਂ। ਹੁਣ ਕਈਆਂ ਨੇ ਕਿਹਾ ਕਿ 2 ਈਅਰ ਵਾਲਾ ਡਿਪਲੋਮਾ ਵੈਲਿਡ ਹੋਏਗਾ, ਇਸ ਤੋਂ ਘੱਟ ਵਾਲਾ ਡਿਪਲੋਮਾ ਨਹੀਂ ਚੱਲੂਗਾ। ਚਲੋ ਮੰਨ ਲਿਆ ਆਪਾਂ 2 ਈਅਰ ਵਾਲਾ ਸਰਕਾਰ ਕਹਿ ਰਹੀ ਹੈ। 2 ਈਅਰ ਵਾਲਾ ਤਾਂ ਫਿਰ ETT ਜਿਹੜਾ ਡਿਪਲੋਮਾ ਹੁੰਦਾ ਹੈ, elementary teacher training, elementary teacher training ਜਿਹੜਾ ਡਿਪਲੋਮਾ ਹੁੰਦਾ, ਫਿਰ ਤਾਂ ਉਹ ਵੈਲਿਡ ਵੀ ਕਰਨਾ ਚਾਹੀਦਾ। ਜੇ 2 ਈਅਰ ਵਾਲਾ ਚਾਹੀਦਾ, ਫਿਰ ਤਾਂ ਉਹ ਵੀ ਬਰਾਬਰ ਹੈ, ਕਿਉਂਕਿ ਉਹ ਵੀ ਤਾਂ ਇੱਕ ਟੀਚਿੰਗ ਕੋਰਸ ਹੀ ਹੈ।
ਫਿਰ ਦੂਜੀ ਗੱਲ ਇਹ ਸੁਣੋ ਕਿ ਜਿਹੜਾ ETT union ਕਿਉਂ ਲਿਖਿਆ ਹੋਇਆ, ਮੈਂ ਇਸ ਦੇ ਨਾਲ ਥੋੜੀ ਜੀ ਇੱਕੋ ਵੀਡੀਓ ਬਣਾ ਕੇ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ। ਇੱਕ ਲਾਸਟ ਜੇ ਮੈਨੂੰ ਲੱਗਿਆ ਕਿ ਇੱਕ ਵੀਡੀਓ ਬਣਾਉਣ ਦੀ ਹੋਰ ਲੋੜ ਹੈ ਤਾਂ ਬਣਾਵਾਂਗੇ। ਪਹਿਲੀ ਗੱਲ ਤੁਸੀਂ ਇਸ ਵੀਡੀਓ ਦੇ ਵਿੱਚ ਹੀ ਸਮਝੋ, ਕਿਉਂਕਿ ਸਾਰੇ ਤੁਸੀਂ ਇਹ ਮੇਨ ਚੈਨਲ ਤੇ ਜੁੜੇ ਹੋਏ ਹੋ, ਸਾਰਿਆਂ ਦੇ ਰਿਲੇਟਡ ਚੈਨਲ ਹੈਗਾ, ਸਾਰੇ ਤੁਸੀਂ ਇਸ ਵੀਡੀਓ ਨੂੰ ਹਰ ਇੱਕ ਵੀਡੀਓ ਨੂੰ ਦੇਖਦੇ ਹੋ ਪਰ ਸਬਸਕ੍ਰਾਈਬ ਨਹੀਂ ਕਰਦੇ, ਲਾਈਕ ਨਹੀਂ ਕਰਦੇ। ਇਹ ਬਹੁਤ ਵੱਡਾ ਜਿਹੜਾ ਦੁਖਾਂਤ ਹੈ। ਚਲੋ ਉਹ ਤੁਹਾਡਾ ਆਪਦਾ ਜਿਹੜਾ ਹੈ ਸਿਸਟਮ ਹੈ, ਤੁਹਾਨੂੰ ਨਹੀਂ ਚੰਗਾ ਲੱਗਦਾ ਹੋਵੇਗਾ, ਪਰ ਜਿਹੜੀ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹ ਰਿਹਾ ਉਸ ਚੀਜ਼ ਨੂੰ ਸਮਝੋ। ਹੁਣ ਕੀ ਹੋਇਆ ਜੀ, 23-25 ਸੈਸ਼ਨ ਦੇ ਵਿੱਚ, 23-25 ਸੈਸ਼ਨ ਜਿਹੜਾ ਕਿ ਆਲਰੇਡੀ ਚੱਲ ਰਿਹਾ ਔਰ ਅੱਗੇ ਜਿਹੜਾ ਸੈਸ਼ਨ ਉਹਨਾਂ ਨੇ ਐਡਮਿਸ਼ਨਾਂ ਸਟਾਰਟ ਹੋਈਆਂ ਨੇ, 25-27 ਦੀਆਂ ਐਡਮਿਸ਼ਨਾਂ ਹੁਣ ਜਿਹੜੀਆਂ ਸਟਾਰਟ ਹੋਈਆਂ, ਯਾਨੀ ਕਿ 24 ਤੇ 26 ਸੈਸ਼ਨ ਜਿਹੜਾ ਹੈ ਉਹ ਸਰਕਾਰ ਨੇ ਐਡਮਿਸ਼ਨਾਂ ਨਹੀਂ ਕੀਤੀਆਂ, ਉਹ ਸੈਸ਼ਨ ਨਹੀਂ ਹੋਇਆ, ਠੀਕ ਹੈ। 23-25 ਚੱਲ ਰਿਹਾ, ਇਹ ਅਜੇ ਸਟਾਰਟ ਹੋਣਾ। 23-25 ਸੈਸ਼ਨ ਦੇ ਵਿੱਚ ਇਹਨਾਂ ਨੇ ਕੀ ਕੀਤਾ ਹੈ ਕਿ ਜਿਹੜਾ ਟੀਚਰ ਪ੍ਰੋਗਰਾਮ, ਜਿਹੜਾ ਇੱਕ ਪ੍ਰੋਗਰਾਮ ਹੈ, ਯਾਨੀ ਕਿ ਟੀਪੀ ਜਿਹਨੂੰ ਆਪਾਂ ਕਹਿੰਦੇ ਆ, ਉਹ ਪ੍ਰੋਗਰਾਮ ਲਾਂਚ ਕੀਤਾ ਹੈ ਨਵੇਂ ਅਪਡੇਟ ਦੇ ਨਾਲ। ਕਿਵੇਂ ਅਪਡੇਟ ਕੀਤੀ ਹੈ ਕਿ ਜਿਹੜੇ ਵੀ ਬੱਚੇ ਅਪੀਅਰਿੰਗ ਸਟੂਡੈਂਟ ਨੇ, ਅਪੀਅਰ ਨੇ, ਉਹ ਕੀ ਕਰਨਗੇ, ਆਪਦੇ ਆਪਦੇ ਡਿਸਟ੍ਰਿਕਟ ਦੇ ਵਿੱਚ ਟੀਪੀ ਲਗਾਉਣਗੇ। ਹੁਣ ਆਪਦਾ ਡਿਸਟ੍ਰਿਕਟ ਜਿਹੜਾ ਜਿੱਥੇ ਤੁਸੀਂ ਰਹਿੰਦੇ ਹੋ ਉਹ ਡਿਸਟ੍ਰਿਕਟ ਨਹੀਂ, ਡਿਸਟ੍ਰਿਕਟ ਉਹ ਜਿੱਥੇ ਤੁਸੀਂ ਐਡਮਿਸ਼ਨ ਲਈ ਹੈ। ਯਾਨੀ ਕਿ ਹੁਣ ਕਈਆਂ ਬੱਚਿਆਂ ਨੇ ਕੀ ਕੀਤਾ ਹੋਇਆ ਹੈ, ਫਾਜ਼ਿਲਕਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ ਔਰ ਉਹਨਾਂ ਨੇ ਐਡਮਿਸ਼ਨ ਕਿੱਥੇ ਲਈ ਹੋਈ ਹੈ, ਮੋਹਾਲੀ ਐਡਮਿਸ਼ਨ ਲਈ ਹੋਈ ਹੈ। ਕਈਆਂ ਨੇ ਹੁਸ਼ਿਆਰਪੁਰ ਲਈ ਹੋਈ ਹੈ, ਠੀਕ ਹੈ, ਕਈਆਂ ਨੇ ਹੋਰ ਕਿੱਥੇ ਲਈ ਹੋਈ ਹੈ, ਲੁਧਿਆਣੇ ਲਈ ਹੋਈ ਹੈ, ਬਹੁਤ ਸਾਰੇ ਡਿਸਟ੍ਰਿਕਾਂ ਦੇ ਵਿੱਚ ਐਡਮਿਸ਼ਨਾਂ ਲਈਆਂ ਹੋਈਆਂ ਨੇ। ਕਿਉਂ? ਕਿਉਂਕਿ ਜ਼ਿਆਦਾ ETT teaching area ਦੇ ਵਿੱਚ, ਟੀਚਿੰਗ ਵਿੰਗ ਦੇ ਵਿੱਚ ਜ਼ਿਆਦਾ ਬੈਲਟ ਕਿਹੜੀ ਹੈ, ਮਾਲਵਾ ਬੈਲਟ, ਯਾਨੀ ਕਿ ਫਾਜ਼ਿਲਕਾ ਏਰੀਆ, ਫਾਜ਼ਿਲਕਾ, ਫਿਰੋਜ਼ਪੁਰ ਹੋ ਗਿਆ, ਫਿਰੋਜ਼ਪੁਰ ਦੇ ਕੁਝ ਸਾਥੀ ਘੱਟ ਨੇ, ਫਾਜ਼ਿਲਕਾ ਦੇ ਨਾਲ ਜਿਹੜਾ ਸਾਡਾ ਸ਼ਹਿਰ ਹੈ ਜਲਾਲਾਬਾਦ, ਅਰਨੀਵਾਲਾ, ਅਬੋਹਰ ਏਰੀਆ, ਮੁਕਤਸਰ, ਬਠਿੰਡਾ, ਇਹ ਏਰੀਆ ਤੋਂ ਜ਼ਿਆਦਾ ਬੱਚੇ ETT ਕਰਦੇ ਆ। ਔਰ ਜਿਹੜੇ ਉਧਰ ਕਾਲਜ ਬਣੇ ਹੋਏ ਆ ਉਹ ਏਰੀਆ ਦੇ, ਯਾਨੀ ਕਿ ਮੋਹਾਲੀ ਏਰੀਆ ਦੇ, ਉਧਰ ਸੀਟਾਂ ਜਿਹੜੀ ਸਸਤੀਆਂ ਮਿਲ ਜਾਂਦੀਆਂ, ਕਿਉਂਕਿ ਜੇ ਆਪਣੇ ਏਰੀਆ ਦੇ ਵਿੱਚ ਆਪਾਂ ਲਈਏ ਤਾਂ ਘੱਟੋ ਘੱਟ 1.5 ਲੱਖ ਤੱਕ ਮੇਰੇ ਅਕੋਰਡਿੰਗ ਜਿਹੜਾ ਹੈ ਸੀਟ ਜਾਂਦੀ ਹੈ। ਤਾਂ ਉਹ ਬੱਚੇ ਕੀ ਕਹਿੰਦੇ ਆ, 80-90 ਹਜ਼ਾਰ ਦੇ ਵਿੱਚ ਸੀਟਾਂ ਲੈ ਲੈਂਦੇ ਆ ਔਰ ਉੱਥੇ ਐਡਮਿਸ਼ਨਾਂ ਕਰਵਾ ਲਈਆਂ ਬੱਚਿਆਂ ਨੇ। ਹੁਣ ਇਹਨਾਂ ਨੂੰ ਵੱਡੀ ਮੁਸ਼ਕਲ ਕੀ ਆ ਰਹੀ ਹੈ, ਮੇਰੇ ਨਾਲ ਘੱਟੋ ਘੱਟ 15-20 ਬੱਚਿਆਂ ਦੀ ਗੱਲ ਹੋਈ ਹੈ, ਉਹਨਾਂ ਦੇ ਕਾਲਜਾਂ ਨੇ SCERT, sorry SCERT ਵੱਲੋਂ ਇੱਕ ਨਿਊਜ਼ ਆ ਰਹੀ ਹੈ, ਬਹੁਤ ਵਾਇਰਲ ਹੋ ਰਹੀ ਹੈ। ਅਪਡੇਟ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਵੈਸੇ, ਪਰ ਹੈਗਾ, ਮੈਨੂੰ ਇਹ ਲੱਗਦਾ ਕਿ 101% ਉਹ ਅਫੀਸ਼ੀਅਲ ਹੈ, ਕਿਉਂਕਿ ਜਿੱਥੋਂ ਤੱਕ ਸਾਡੇ ਸੋਰਸ ਉਸ ਚੀਜ਼ ਨੂੰ ਦੱਸ ਰਹੇ ਨੇ। ਟੀਪੀ ਤੁਸੀਂ ਉੱਥੇ ਲਗਾਣੀ, ਮੰਨ ਲਓ 6 ਮਹੀਨੇ ਦੀ ਇੱਕ ਟੀਪੀ ਹੈ, 6 ਮਹੀਨੇ ਬੱਚਾ ਅਦਰ ਡਿਸਟ੍ਰਿਕਟ ਦੇ ਵਿੱਚ ਰਹਿ ਕੇ ਟੀਪੀ ਲਗਾਏਗਾ। ਕਿੱਡਾ ਵੱਡਾ ਜਿਹੜਾ ਫਰੋਡ ਹੈ ਕਿ ਆਪਾਂ ਟੀਪੀ ਜਿਹੜੇ ਕਿ ਅੱਗੇ ਹਰ ਹਰ ਸਾਲ ਆਪਣੇ ਆਪਦੇ ਲੋਕਲ ਡਿਸਟ੍ਰਿਕਟ ਦੇ ਵਿੱਚ ਲਗਾਈ ਜਾਂਦੀ ਹੈ। ਹੁਣ ਐਸਸੀਆਰਟੀ ਨੇ ਇਹ ਚੀਜ਼ ਕਿਉਂ ਕੀਤੀ? ਐਸਸੀਆਰਟੀ ਹੁਣ ਕੀ ਚਾਹੁੰਦਾ ਕਿ ਹਰ ਇੱਕ ਚੀਜ਼ ਦੇ ਵਿੱਚ ਇੰਨੀ ਪੁਸ਼ਟੀ, ਇੱਕ ਪਾਸੇ ਤੁਸੀਂ ਨੌਕਰੀ ਨਹੀਂ ਦੇ ਰਹੇ, ਇੱਕ ਪਾਸੇ ਬੱਚੇ ਕੋਲੋਂ 1.5-1.5 ਲੱਖ, 2-2 ਲੱਖ, 1-1 ਲੱਖ ਜਿਹੜਾ ਡਿਪਲੋਮੇ ਦੀ ਫੀਸ ਲੈ ਰਹੇ ਹੋ, ਫਿਰ ਬੱਚੇ ਨੂੰ 6-6 ਮਹੀਨੇ ਘਰਾਂ ਤੋਂ ਬਾਹਰ ਕੱਢ ਰਹੇ ਹੋ, ਫਿਰ ਬੱਚੇ ਨੂੰ ਟੈਟ ਨਹੀਂ ਦੇ ਰਹੇ, ਫਿਰ ਬੱਚੇ ਨੂੰ ਪੋਸਟਾਂ ਨਹੀਂ ਦੇ ਰਹੇ। ਇਹ ਚੱਲ ਕੀ ਰਿਹਾ? ਇਹਦੇ ਬਾਰੇ ਕੌਣ ਗੱਲ ਕਰੇਗਾ? ਮੈਂ ETT union ਕਿਉਂ ਲਿਖਿਆ ਹੋਇਆ? ਹੁਣ ਕੀ ਕੀਤਾ ਹੋਇਆ ਬੱਚਿਆਂ ਨੇ? ETT union ਦੇ ਗਰੁੱਪ ਬਣਿਆ ਹੋਇਆ ਜਿਹਦਾ ਕਿ ਟਾਈਟਲ ਰੱਖਿਆ ਹੋਇਆ ETT 2325। ਉਸ ਦੇ ਵਿੱਚ ਮੈਨੂੰ ਕਿਸੇ ਬੱਚੇ ਨੇ, ਇੱਕ ਬੱਚੇ ਨੇ ਉਹ ਲਿੰਕ ਜੁਆਇਨ, ਸੌਰੀ, ਲਿੰਕ ਭੇਜਿਆ ਮੇਰੇ ਪਰਸਨਲ ਦੇ ਵਿੱਚ ਕਿ ਤੁਸੀਂ ਇਸ ਚੀਜ਼ ਨੂੰ ਜੁਆਇਨ ਕਰੋ ਔਰ ਸਾਡੇ ਬੱਚਿਆਂ ਨੂੰ ਗਾਈਡ ਕਰੋ। ਮੈਂ ਉਸ ਦੇ ਵਿੱਚ ਲਿੰਕ ਪਾਇਆ, ਇੱਕ ਵੀਡੀਓ ਬਣਾਈ, ਉਸ ਦੇ ਵਿੱਚ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਭਾਈ ਜੇ ਤੁਸੀਂ ETT ਅਪੀਅਰਿੰਗ ਹੋ ਤਾਂ ਤੁਹਾਨੂੰ ਲੜਨਾ ਪਵੇਗਾ ਤੁਹਾਡੇ ਕਿਸੇ ਵੀ ਮਕਸਦ ਦੇ ਲਈ। ਤਾਂ ਐਡੀ ਮਾੜੀ ਯੂਨੀਅਨ, ਮੈਂ ਬੋਲਣ ਤੋਂ ਗੁਰੇਜ਼ ਨਹੀਂ ਕਰਾਂਗਾ, ਕਿ ਉਹਨਾਂ ਨੇ ਮੈਨੂੰ ਗਰੁੱਪ ਦੇ ਵਿੱਚ ਰਿਮੂਵ ਕਰ ਦਿੱਤਾ ਗਿਆ। ਕਿਉਂ ਬਈ? ਜਦੋਂ ਮੈਂ ਬੱਚਿਆਂ ਨੂੰ ਬੋਲ ਰਿਹਾ, ਬੱਚਿਆਂ ਨੂੰ ਸਮਝਾ ਰਿਹਾ, ਤੁਹਾਡੇ ਫਾਇਦੇ ਦੇ ਲਈ ਬੋਲ ਰਿਹਾ, ਤੁਸੀਂ ਗਰੁੱਪ ਦੇ ਵਿੱਚ ਐਡਮਿਨ ਬਣ ਕੇ ਬੈਠੇ ਹੋ, ਤੁਹਾਡਾ ਕੀ ਹੱਕ ਬਣਦਾ ਤੁਹਾਨੂੰ ਕਿਸੇ ਨੂੰ ਰਿਮੂਵ ਕਰਨ ਦਾ? ਤੁਹਾਡਾ ਕੀ ਹੱਕ ਬਣਦਾ? ਅਗਰ ਮੇਰੇ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ ਤਾਂ ਮੈਨੂੰ ਜਵਾਬ ਦਿਓ ਨੀਚੇ ਕਮੈਂਟ ਕਰਕੇ, ਤੁਹਾਡਾ ਕੀ ਰਾਈਟ ਬਣਦਾ? ਜਦੋਂ ਕਿ ਜਿਹੜੇ ਬੱਚੇ ਮੈਨੂੰ ਐਡ ਕਰਵਾਉਣ ਵਾਲੇ ਸੀ, ਉਹ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ ਕਿ ਸਾਡਾ ਜਿਹੜਾ ਇਹ ਚੀਜ਼ ਹੈ, ਸਾਡੀ ਯੂਨੀਅਨ ਬੋਲ ਕਿਉਂ ਨਹੀਂ ਰਹੀ? ਉਂਝ ਤਾਂ ਅਸੀਂ ਨਾਮ ਰੱਖਿਆ ਹੋਇਆ ETT union, ETT union ਸਾਡੀ ਕਰ ਕੀ ਰਹੀ ਹੈ? ਚਾਹੀਦਾ ਕੀ ਹੈ ਕਿ ਇਕੱਠੇ ਹੋ ਕੇ ਇੱਕੋ ਪਲੇਟਫਾਰਮ ਤੇ ਹੋ ਕੇ ਤੁਹਾਡੀ ਲੜਾਈ ਲੜੀਏ। ਅਸੀਂ ਚਾਹੁੰਦੇ ਸੀ ਕਿ PSTET union ਤੋਂ ਤੁਹਾਡੀ ਆਵਾਜ਼ ਨੂੰ ਬੁਲੰਦ ਕੀਤਾ ਜਾਵੇ, ਪਰ ਕੁਛ ਕਰਿੰਦੇ ਇਸ ਤਰ੍ਹਾਂ ਦੇ ਜਿਹੜੇ ਮੈਂ ਸਮਝਦਾ ਕਿ ਲਾਈਨਾਂ ਦੇ ਵਿੱਚ ਆ ਜਾਂਦੇ ਕਿ ਜਿਹੜੇ ਆਪ ਕੁਛ ਕਰਨਾ ਨਹੀਂ, ਦੂਜਿਆਂ ਨੂੰ ਵੀ ਨਹੀਂ ਕਰਨ ਦਿੰਦੇ। ਉਹੀ ਚੀਜ਼ ਦੇ ਵਿੱਚ ਕੈਟਾਗਰੀ ਦੇ ਵਿੱਚ ਉਹ ਤਿੰਨ ਲੋਕ ਨੇ ਜਿਹੜੇ ਐਡਮਿਨ ਬਣ ਕੇ ਬੈਠੇ ਨੇ। ਮੈਂ ਅੱਜ ਤੱਕ ਵੀ ਜੋ ਗੱਲ ਜੈਨੂਇਨ ਹੁੰਦੀ ਹੈ, ਮੈਂ ਕਹਿਣ ਤੋਂ ਡਰਦਾ ਨਹੀਂ, ਤੇ ਮੈਂ ਅੱਜ ਵੀ ਇਹ ਬੋਲ ਰਿਹਾ, ਮੈਂ ਅੱਜ ਵੀ ਬੋਲ ਰਿਹਾ, ਜਿਹੜੇ ਉਹ ਗਰੁੱਪ ਦੇ ਵਿੱਚ ਬੱਚੇ ਐਡ ਹੈਗੇ ਨੇ ETT session ਦੇ, ਮੈਂ ਤੁਹਾਨੂੰ ਇੱਕ ਨਵਾਂ ਲਿੰਕ ਮੈਂ ਨੀਚੇ ਪੋਸਟ ਕਰ ਰਿਹਾ, ਮੈਂ ਪਿਨ ਕਰ ਰਿਹਾ, ਉਸ ਗਰੁੱਪ ਦੇ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦੇ ਬੱਚੇ, ਆਪਦੇ ਜਿਹੜੇ ਸਿੱਖਿਆਰਥੀ ਤੱਕ। ਤੁਹਾਡਾ ਇੱਕ ਅਲੱਗ ਗਰੁੱਪ ਬਣਾ ਰਿਹਾ, ਸਾਰੇ ਜਣੇ ਇਕੱਠੇ ਹੋ ਕੇ ਆਵਾਜ਼ ਚੱਕੋ, ਤੁਹਾਡਾ ਹੱਲ ਜ਼ਰੂਰ ਹੋਏਗਾ। SCERT ਨੂੰ ਆਪਾਂ ਮਜਬੂਰ ਕਰ ਦਿਆਂਗੇ, ਤੁਹਾਡੇ ਡਿਸਟ੍ਰਿਕਟ ਦੇ ਵਿੱਚ ਟੀਪੀ ਲੱਗੂਗੀ। ਔਰ ਜਿਹੜਾ ਬਾਇਓਮੈਟ੍ਰਿਕ ਸਿਸਟਮ SCERT ਨੇ ਲਾਗੂ ਕੀਤਾ ਹੈ, ਇਸ ਚੀਜ਼ ਨੂੰ ਵੀ ਆਪਾਂ ਰੱਦ ਕਰਵਾਵਾਂਗੇ। ਪਰ ਤੁਹਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਵੇਗਾ, ਕਿਉਂਕਿ ਇਹ ਬਹੁਤ ਵੱਡੀ ਤਸ਼ੱਦਦ ਹੈ। ਜੇ ਅੱਜ ਆਪਣਾ ਇਹ ਚੀਜ਼ ਹੋ ਸਕਦੀ ਹੈ ਤੇ ਕੱਲ੍ਹ ਨੂੰ ਆਪਣੇ ਨਾਲ ਕੁਝ ਹੋਰ ਵੀ ਹੋ ਸਕਦਾ ਹੈ, ਆਪਣੇ ਗਲ ਘੋਟਣ ਲਈ ਕੁਝ ਹੋਰ ਵੀ ਜਾਰੀ ਕੀਤਾ ਜਾ ਸਕਦਾ ਹੈ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਸਾਰਿਆਂ ਨੂੰ ਇਕੱਠੇ ਇੱਕੋ ਪਲੇਟਫਾਰਮ ਤੇ ਹੋ ਕੇ ਲੜਨ ਦੀ ਲੋੜ ਹੈ। PSTET union ਤੇ ETT union ਦੇ ਵਿੱਚ ਫਰਕ ਨਹੀਂ। ਅਸੀਂ ਕਿੰਨਾ ਚਿਰ, ਸਾਡਾ ਪਲੇਟਫਾਰਮ ਕਦੋਂ ਤੋਂ ਬਣਿਆ ਹੋਇਆ ਹੈ, ਅਸੀਂ ਹਮੇਸ਼ਾ ਤੋਂ ETT ਦੇ ਸਿੱਖਿਆਰਥੀਆਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ। ਪਰ ਕੁਝ ਸਾਥੀ ਨਾ ਉਹ ਚਾਹੁੰਦੇ ਕਿ ਉਹਨਾਂ ਨੇ ਕੁਝ ਕਰਨਾ ਨਹੀਂ ਔਰ ਨਾ ਕਿਸੇ ਨੂੰ ਕੁਝ ਕਰਨ ਦੇਣਾ ਹੈ। ਉਹਨਾਂ ਦੀ ਆਦਤ ਹੈ, ਹਰ ਇੱਕ ਫੀਲਡ ਦੇ ਵਿੱਚ ਉਹ ਬੰਦੇ ਹੁੰਦੇ ਹੈ। ਤਾਂ ਮੇਰੀ ਉਹਨਾਂ ਨੂੰ ਅਪੀਲ ਹੈ, ਮੇਰੀ ਉਹਨਾਂ ਨੂੰ ਵਾਰਨਿੰਗ ਹੈ, ਹੁਣ ਪਿਆਰ ਵਾਲਾ ਸਮਾਂ ਗਿਆ, ਠੀਕ ਹੈ। ਹੁਣ ਭਾਈ ਜੇ ਤੁਸੀਂ ਚਾਹੁੰਦੇ ਹੋ ਮੈਦਾਨ ਦੇ ਵਿੱਚ ਆਉਣਾ ਤਾਂ ਭਾਈ ਆ ਜਾਓ, ਫਿਰ ਤੁਹਾਡੇ ਨਾਲ ਅਸੀਂ ਦੇਖ ਲਾਂਗੇ ਕਿ ਤੁਸੀਂ ਜਿਹੜੇ ਐਡਮਿਨ ਬਣੇ ਫਿਰਦੇ ਹੋ, 300-400 ਬੱਚਿਆਂ ਨੂੰ ਗੁੰਮਰਾਹ ਕਰ ਰਹੇ ਹੋ ਕਿ ਬੱਚੇ ਨੂੰ ਕਿਸੇ ਗੱਲ ਦੇ। ਉਹ ਇੱਕ ਲੜਕੀ ਮੈਨੂੰ ਇਹ ਵੀ ਕਰ ਰਹੀ ਸੀ ਕਿ ਉਹ ਬੱਚੇ ਤਾਂ ਚਾਹੁੰਦੇ, ਆਪ ਚਾਹੁੰਦੇ ਕਿ ਅਸੀਂ ਅਦਰ ਡਿਸਟ੍ਰਿਕਟ ਜਾਈਏ ਔਰ ਐਸ਼ ਕਰੀਏ। ਭਾਈ ਤੁਸੀਂ ਕਰੋ ਐਸ਼, ਤੁਸੀਂ ਅਦਰ ਡਿਸਟ੍ਰਿਕਟ ਜਾ ਕੇ ਵੀ ਐਸ਼ ਕਰ ਲਓਗੇ ਤੁਸੀਂ ਜਿਨ੍ਹਾਂ ਨੇ ਇਹ ਕੰਮ ਕਰਨਾ, ਪਰ ਜਿਨ੍ਹਾਂ ਨੇ ਨੌਕਰੀਆਂ ਲੈਣੀਆਂ ਨਾ, ਉਹਨਾਂ ਨੇ ਬੋਲਣਾ, ਉਹਨਾਂ ਨੇ ਆਪਦਾ ਹੱਕ ਲੈਣਾ। ਤੁਸੀਂ ਨਹੀਂ ਲੈਣਾ ਤੁਹਾਡੀ ਮਰਜ਼ੀ ਹੈ, ਪਰ ਜਿਨ੍ਹਾਂ ਦਾ ਹੱਕ ਹੈ ਉਹਨਾਂ ਨੂੰ ਅਸੀਂ ਹੱਕ ਦਵਾ ਕੇ ਰਵਾਂਗੇ। ਮੈਂ ਬੇਨਤੀ ਕਰਦਾ ਜਿਹੜੇ ETT union appearing student ਨੇ 23-25 ਸੈਸ਼ਨ ਦੇ, 23-25 ਸੈਸ਼ਨ ਦੇ, ਉਹ ਸਾਰੇ ਬੱਚੇ ਜਿਹੜੇ ਦਿੱਤੇ ਹੋਏ ਲਿੰਕ ਦੇ ਉੱਪਰ ਐਡ ਹੋਵੋ। ਤੁਹਾਡਾ ਆਪਾਂ ਜਲਦੀ ਤੋਂ ਜਲਦੀ ਇਕੱਠੇ ਹੋ ਕੇ ਚੰਡੀਗੜ੍ਹ ਜਾ ਕੇ SCERT department ਇੱਕ ਮੰਗ ਪੱਤਰ ਸੌਂਪ ਕੇ ਆਵਾਂਗੇ ਔਰ ਉਹਨਾਂ ਨੂੰ ਵਾਰਨਿੰਗ ਦੇ ਕੇ ਆਵਾਂਗੇ ਡਾਇਰੈਕਟਰ ਮੈਡਮ ਨੂੰ ਕਿ ਜਲਦੀ ਤੋਂ ਜਲਦੀ ਜਿਹੜਾ TP programme ਹੈ, ਟੀਚਰ ਟ੍ਰੇਨਿੰਗ ਪ੍ਰੋਗਰਾਮ, ਉਹ ਜਿਹੜਾ ਸਾਡੇ ਲੋਕਲ ਡਿਸਟ੍ਰਿਕਟ ਦੇ ਵਿੱਚ ਕਰਵਾਇਆ ਜਾਵੇ, ਕਿਉਂਕਿ ਅਸੀਂ ਮਹਿਕਮੇ ਕੋਲੋਂ ਕੋਈ ਤਨਖਾਹ ਨਹੀਂ ਲੈ ਰਹੇ, ਤਾਂ ਅਦਰ ਡਿਸਟ੍ਰਿਕਟ ਦੇ ਵਿੱਚ ਰਹਿ ਕੇ TP ਲਾਉਣੀ ਸੌਖੀ ਨਹੀਂ ਹੈ। ਤਾਂ ਇਹ ਪੰਜਾਬ ਸਰਕਾਰ ਨੂੰ ਬਦਲਾਵ ਕਰਨਾ ਪਵੇਗਾ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਸਾਰਿਆਂ ਤੋਂ ਮਾਫੀ। ਤਾਂ ਸਾਡਾ ਮਕਸਦ ਹਰ ਇੱਕ ਚੀਜ਼ ਨੂੰ, ਹਰ ਇੱਕ ਮੁੱਦੇ ਨੂੰ ਚੱਕਣਾ ਹੈ, ਹਰ ਇੱਕ ਮੁੱਦੇ ਨੂੰ ਤੁਹਾਡੇ ਤੱਕ ਪਹੁੰਚਾਉਣਾ ਹੈ। ਉਹ ਕੋਈ ਵੀ ਮੁੱਦਾ ਹੋਵੇ ਜੋ ਸਾਡੇ ਤੱਕ ਆਉਂਦਾ ਹੈ। ਇਹ ਵੀਡੀਓ ਬਣਾਉਣ ਲਈ ਸਾਨੂੰ ETT student ਦੇ ਮੈਸੇਜ ਆਏ ਸੀ, ਉਹਨਾਂ ਨੇ ਸਾਨੂੰ ਮਜਬੂਰ ਕੀਤਾ, ਤਾਂ ਮੈਂ ਅੱਜ ETT NTT ਵਾਲੀ ਵੀਡੀਓ ਦੇ ਵਿੱਚ ਹੀ ਮਰਜ ਕਰਕੇ ਵੀਡੀਓ ਬਣਾਈ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।